ਭਾਈ ਜੋਗਾ ਸਿੰਘ ਜੀ ਨੇ ਘੋੜਾ ਭਜਾਇਆ। ਬੇਨਤੀ ਆ, ਇੱਕ ਇੱਕ ਕੱਲਾ ਕੱਲਾ ਘੋੜਾ ਛੱਡੋ। ਘੋੜਸਵਾਰ ਫੌਜਾਂ ਨੂੰ ਬੇਨਤੀ ਆ, ਕੱਲਾ ਕੱਲਾ ਘੋੜਾ ਛੱਡੋ ਜੀ।
ਬੱਜੀ ਸਿੰਘ ਨੇ ਘੋੜਾ ਭਜਾਇਆ, ਲਾਲੀ ਘੋੜੇ ਦੇ ਉੱਤੇ ਦੌੜ ਛੱਡੀ ਹੈ।
ਸਰਬੱਤ ਸੰਗਤ ਨੂੰ ਬੇਨਤੀ ਹੈ, ਟਰੈਕ ਵਿਹਲਾ ਰੱਖੋ।
ਭਾਈ ਜਸਪਾਲ ਸਿੰਘ ਜੀ ਜੱਸੀ ਜੋ ਕਿ ਘੋੜੇ ਨੂੰ ਦੜਾਉਣ ਦੀ ਤਿਆਰੀ ਵਿੱਚ ਨੇ। ਭਾਈ ਜਸਪਾਲ ਸਿੰਘ ਜੱਸੀ ਨੇ ਘੋੜਾ ਭਜਾਇਆ, ਜੋ ਇਸੇ ਨਗਰ ਦਾ ਸਿੰਘ ਹੈ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਇਹ ਜੋ ਸਾਰੇ ਸਮਾਗਮ ਬਾਬਾ ਗੁਰਦੇਵ ਸਿੰਘ ਜੀ ਹਰਦੋ ਖਾਨਪੁਰ ਵਾਲਿਆਂ ਦੇ ਉਦਮ ਉਪਰਾਲੇ ਦੇ ਸਦਕਾ ਕੀਤੇ ਜਾ ਰਹੇ ਨੇ।
ਭਾਈ ਭਾਈ ਸ਼ਿੰਗਾਰਾ ਸਿੰਘ ਨੇ ਘੋੜਾ ਭਜਾਇਆ, ਦੋ ਕਿੱਲੇ ਲੈ ਗਏ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਭਾਈ ਨਿਹਾਲ ਸਿੰਘ ਨੇ ਘੋੜਾ ਭਜਾਇਆ, ਲੈ ਗਏ ਕਿੱਲਾ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਇਸ ਮੌਕੇ ਦੇ ਉੱਤੇ ਜਥੇਦਾਰ ਗੁਰਪ੍ਰੀਤ ਸਿੰਘ ਜੀ।
ਭਾਈ ਮੇਸ਼ਾ ਸਿੰਘ ਨੇ ਘੋੜਾ ਭਜਾਇਆ, ਲੈ ਗਏ ਕਿੱਲਾ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਆਪ ਜੀ ਦਰਸ਼ਨ ਕਰ ਰਹੇ ਹੋ। ਭਾਈ ਨਿਰਮਲ ਸਿੰਘ ਨੇ ਘੋੜਾ ਭਜਾਇਆ ਪਰ ਰਹਿ ਗਿਆ, ਨਹੀਂ ਕਿੱਲਾ ਪੁੱਟਿਆ ਗਿਆ। ਇਸ ਮੌਕੇ ਜਥੇਦਾਰ ਗੁਰਪ੍ਰੀਤ ਸਿੰਘ ਜੀ ਗੁਰਦੁਆਰਾ ਬੀਬੀ ਮੁਮਤਾਜ਼ਗੜ੍ਹ ਸਾਹਿਬ ਬੜੀ ਤੋਂ ਉਹ ਵੀ ਇੱਥੇ ਪਹੁੰਚੇ ਨੇ। ਹੋਰ ਬੇਅੰਤ ਗੁਰੂ ਕੀਆਂ ਸੰਗਤਾਂ, ਗੁਰੂ ਕੇ ਨਿਹੰਗ ਸਿੰਘ ਫੌਜਾਂ ਮਹੱਲੇ ਵਿੱਚ ਪਹੁੰਚੇ ਹਨ। ਰੂਪੋ ਵਾਲੀਏ ਵੱਲੋਂ ਘੋੜਾ ਭਜਾਇਆ ਗਿਆ।
ਬਜੀ ਸਿੰਘ ਨੇ ਲਾਲੀ ਘੋੜੇ ਨੂੰ ਦੌੜ ਛੱਡੀ ਆ ਜੀ, ਲੈ ਗਏ ਕਿੱਲਾ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਜਥੇਦਾਰ ਬਾਬਾ ਅਜੀਤ ਸਿੰਘ ਜੀ ਫਤਿਹਪੁਰ ਕੋਠੀ ਵਾਲੇ, ਭਤੀਜੇ ਸਿੰਘ ਸਾਹਿਬ ਜਥੇਦਾਰ ਬਾਬਾ ਹਰਭਜਨ ਸਿੰਘ ਜੀ, ਜੋ ਕਿ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਜਥੇਬੰਦੀ ਦੇ ਪਹਿਲੇ ਜਥੇਦਾਰ ਸਨ, ਉਹਨਾਂ ਦੇ ਸਕੇ ਭਤੀਜੇ, ਉਹਨਾਂ ਦੀ ਅੰਸ ਬੰਸ ਜਥੇਦਾਰ ਬਾਬਾ ਅਜੀਤ ਸਿੰਘ ਜੀ ਫਤਿਹਪੁਰ ਕੋਠੀ ਵਾਲੇ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਹੋਏ ਹਨ। ਉਹਨਾਂ ਨੂੰ ਵੀ ਜੀਓ ਆਇਆਂ ਆਖਿਆ ਜਾਂਦਾ ਹੈ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਭਾਈ ਨਿਹਾਲ ਸਿੰਘ ਨੇ ਘੋੜਾ ਭਜਾਇਆ ਤੇ ਲੈ ਗਏ ਕਿੱਲਾ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਬਾਬਾ ਸੁਮਿੱਤਰ ਸਿੰਘ ਜੀ ਉਹ ਵੀ ਉਚੇਚੇ ਤੌਰ ਤੇ ਪਹੁੰਚੇ ਹਨ, ਉਹਨਾਂ ਨੂੰ ਵੀ ਜੀਓ ਆਇਆਂ ਆਖਿਆ ਜਾਂਦਾ ਹੈ। ਉਹਨਾਂ ਦੇ ਨਾਲ ਬਾਬਾ ਭਿੰਦਾ ਸਿੰਘ ਜੀ ਹੋਏ ਨੇ। ਭਾਈ ਪਾਲਾ ਸਿੰਘ ਜੀ ਚੇਲੇ ਵਾਲੇ ਲੈ ਕੇ ਕਿੱਲਾ ਪੁੱਟ ਕੇ ਗੱਜ ਕੇ ਜੈਕਾਰਾ ਜਾਵੇ, ਨਿਹਾਲੋ ਜਾਵੇ।
ਸਤਿ ਸ੍ਰੀ ਅਕਾਲ।
ਭਾਈ ਬੱਚੀ ਸਿੰਘ ਨੇ ਘੋੜਾ ਭਜਾਇਆ।
ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਘੋੜਾ ਭਜਾਇਆ, ਜੋ ਕਿ ਢਾਡੀ ਜਥੇ ਦੇ ਵਿੱਚ ਵੀ ਸੇਵਾ ਕਰਦੇ ਨੇ, ਪਰ ਕਿੱਲਾ ਪੁੱਟਣ ਦੇ ਵਿੱਚ ਨਾ ਕਾਮਯਾਬ ਹੋਏ।
ਰੂਪਾ ਵਾਲੀਆ ਸਿੰਘ, ਰੂਪਾ ਵਾਲੀਆ ਸਿੰਘ ਨੇ ਘੋੜਾ ਭਜਾਇਆ ਤੇ ਦੋ ਕਿੱਲੇ ਪੁੱਟ ਕੇ ਲੈ ਗਿਆ ਜੀ। ਗੱਜ ਕੇ ਜੈਕਾਰਾ ਜਾਵੇ, ਨਿਹਾਲੋ ਜਾਵੇ।
ਸਤਿ ਸ੍ਰੀ ਅਕਾਲ।
ਇਹ ਜੋ ਸਮਾਗਮ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਅਤੇ ਸਮੂਹ ਨਗਰ ਨਿਵਾਸੀ ਪਿੰਡ ਹਰਦੋ ਖਾਨਪੁਰ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਉਦਮ ਉਪਰਾਲੇ ਸਦਕਾ ਹਰ ਸਾਲ ਮਨਾਏ ਜਾਂਦੇ ਹਨ, ਜਿਸ ਇਹਨਾਂ ਸਮਾਗਮਾਂ ਦੇ ਅੰਦਰ ਹਰ ਰੋਜ਼ ਰਾਤਰੀ ਦੇ ਦੀਵਾਨ ਸਜਾ ਵੱਲੋਂ ਘੋੜਸਵਾਰ ਫੌਜਾਂ ਵੱਲੋਂ ਮਹੱਲੇ ਖੇਡੇ ਜਾ ਰਹੇ ਨੇ।
ਭਾਈ ਸ਼ਿੰਗਾਰਾ ਸਿੰਘ ਨੇ ਘੋੜਾ ਭਜਾਇਆ, ਭਾਈ ਸ਼ਿੰਗਾਰਾ ਸਿੰਘ ਜੀ ਨੇ ਘੋੜਾ ਭਜਾਇਆ ਤੇ ਲੈ ਗਏ ਕਿੱਲਾ ਪੁੱਟ ਕੇ।
ਗੱਜ ਕੇ ਜੈਕਾਰਾ ਜਾਵੇ, ਨਿਹਾਲੋ ਜਾਵੇ।
ਭਾਈ ਨਿਹਾਲ ਸਿੰਘ ਨੇ ਘੋੜਾ ਭਜਾਇਆ ਤੇ ਕਿੱਲਾ ਲੈ ਗਏ ਪੁੱਟ ਕੇ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਭਾਈ ਬਚੀ ਸਿੰਘ ਨੇ ਵੀ ਘੋੜਾ ਭਜਾਇਆ, ਪਰ ਕਿੱਲਾ ਨਹੀਂ ਪੱਟ ਹੋਇਆ। ਦੋ ਘੋੜਿਆਂ ਦੀ ਦੌੜ ਛੱਡੀ ਹੈ ਵੀਰ ਨੇ, ਸੰਭਲ ਕੇ ਵੀਰ ਸੰਭਲ ਕੇ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਭਾਈ ਹਮੇਸ਼ਾ ਸਿੰਘ ਲੈ ਗਿਆ ਜੀ ਦੋ ਕਿੱਲੇ ਪੁੱਟ ਕੇ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਵੀਰ ਜਲੇਬੀ ਸਿੰਘ ਨੇ ਘੋੜਾ ਭਜਾਇਆ। ਵੀਰ ਅੰਮ੍ਰਿਤਪਾਲ ਸਿੰਘ ਨੇ ਘੋੜਾ ਭਜਾਇਆ। ਦੇਖਦੇ ਆ ਕਿੱਲਾ ਪੱਟ ਹੁੰਦਾ ਕਿ ਨਹੀਂ। ਨਹੀਂ ਜੀ।
ਇਹ ਜੋ ਸਾਰੇ ਸਮਾਗਮ ਸਿੰਘ ਸਾਹਿਬ
ਜਸਪਾਲ ਸਿੰਘ ਜੱਸੀ ਤਿੰਨ ਕਿੱਲੇ ਲੈ ਗਿਆ ਜੀ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਿੰਘ ਸਾਹਿਬ ਜਥੇਦਾਰ ਬਾਬਾ ਨਾਗਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਦਲ ਪੰਥ ਦੀਆਂ ਫੌਜਾਂ ਦੇ ਵੱਲੋਂ ਮਹੱਲੇ ਖੇਡੇ ਜਾ ਰਹੇ ਨੇ।
ਭਾਈ ਜੋਗਾ ਸਿੰਘ,
ਘੋੜਿਆਂ ਦੇ ਸੇਵਾਦਾਰ ਜਥੇਦਾਰ ਬਰਿੰਦਰ ਸਿੰਘ ਜੀ ਜੰਡੋਲੀ ਘੋੜਸਵਾਰ ਫੌਜਾਂ ਦੀ ਅਗਵਾਈ ਕਰ ਰਹੇ ਨੇ। ਉਹਨਾਂ ਦੀ ਦੇਖ ਰੇਖ ਦੇ ਵਿੱਚ ਘੋੜਸਵਾਰ ਫੌਜਾਂ ਵੱਲੋਂ ਦੌੜਾਂ ਕੀਤੀਆਂ ਜਾ ਰਹੀਆਂ ਹਨ, ਜਿਸ ਵਿੱਚ ਨੇਜਾਬਾਜੀ ਦੇ ਕਰਤੱਵ ਦਿਖਾਏ ਜਾ ਰਹੇ ਨੇ। ਦੋ ਦੋ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਕਰਤੱਵ ਦਿਖਾਏ ਜਾ ਰਹੇ ਨੇ। ਇਸ ਤੋਂ ਉਪਰੰਤ ਫਿਰ ਗੱਤਕੇ ਦਾ ਅਖਾੜਾ ਸੱਜੇਗਾ, ਜਿਸ ਵਿੱਚ ਸ਼ਸਤਰ ਵਿੱਦਿਆ ਦੇ ਜੌਹਰ ਵੀ ਸਿੰਘਾਂ ਵੱਲੋਂ ਦਿਖਾਏ ਜਾਣਗੇ। ਸਰਬੱਤ ਸੰਗਤ ਨੂੰ ਬੇਨਤੀ ਹੈ ਇਸੇ ਤਰ੍ਹਾਂ ਇਕਾਗਰਤਾ ਦੇ ਨਾਲ ਸੱਜੇ ਰਹਿਣਾ ਜੀ।
ਭਾਈ ਮੇਸ਼ਾ ਸਿੰਘ ਨੇ ਘੋੜਾ ਭਜਾਇਆ ਤੇ ਲੈ ਗਏ ਕਿੱਲਾ ਪੱਟ ਕੇ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਭਾਈ।
ਰੂਪੋ ਵਾਲੀ ਨੇ ਘੋੜਾ ਭਜਾਇਆ, ਲੈ ਗਏ ਕਿੱਲਾ ਜੀ।
ਲੈ ਗਿਆ ਜੀ ਕਿੱਲਾ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਭਾਈ ਗੁਰਵਿੰਦਰ ਸਿੰਘ ਵੱਲੋਂ ਦੋ ਘੋੜਿਆਂ ਦੇ ਉੱਤੇ ਖੜੇ ਹੋ ਕੇ ਦੌੜ ਛੱਡੀ ਗਈ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਵੀਰ ਬੱਜੀ ਸਿੰਘ ਨੇ ਘੋੜਾ ਭਜਾਇਆ ਤੇ ਪੱਬਾਂ ਦੇ ਭਾਰ ਹੋ ਕੇ ਦੇਖਦੇ ਕਿੱਲਾ ਪੱਟ ਹੁੰਦਾ ਕਿ ਨਹੀਂ। ਨਹੀਂ ਜੀ। ਵੀਰ ਤੂਫਾਨ ਸਿੰਘ ਨੇ ਘੋੜਾ ਭਜਾਇਆ, ਵੀਰ ਗੁਰਪ੍ਰੀਤ ਸਿੰਘ ਗੋਪੀ ਨੇ ਕਿੱਲਾ ਪੱਟ ਲਿਆ ਜੀ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਨਿਹੰਗ ਸਿੰਘ ਫੌਜਾਂ ਵੱਲੋਂ ਨੇਜਾਬਾਜੀ ਦੇ ਜੌਹਰ ਦਿਖਾਏ ਜਾ ਰਹੇ ਨੇ। ਹੁਣ ਬਹੁਤ ਜਲਦ
ਭਾਈ ਨਿਸ਼ਾਨ ਸਿੰਘ ਨੇ ਘੋੜਾ ਭਜਾਇਆ ਤੇ ਕਿੱਲਾ ਪੱਟ ਲਿਆ ਜੀ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਲਓ ਜੀ, ਇਨਾਮੀ ਕਿੱਲੀ ਲੱਗ ਚੁੱਕੀ ਹੈ। ਭਾਈ ਸੁੱਖਾ ਸਿੰਘ ਨੇ ਜੋ ਕਿੱਲਿਆਂ ਦੀ ਸੇਵਾ ਨਿਭਾ ਰਹੇ ਨੇ, ਇਨਾਮੀ ਕਿੱਲੀ ਲਗਾ ਦਿੱਤੀ ਹੈ। ਹੁਣ ਦੇਖਦੇ ਹਾਂ ਕਿਹੜਾ ਸਿੰਘ ਇਨਾਮੀ ਕਿੱਲੀ ਲੈ ਕੇ ਜਾਂਦਾ ਜੀ। ਇਨਾਮੀ ਕਿੱਲੀ ਲੱਗ ਚੁੱਕੀ ਹੈ। ਜਦੋਂ ਇਨਾਮੀ ਕਿੱਲੀ ਪੁੱਟੀ ਗਈ, ਫਿਰ ਘੋੜਿਆਂ ਦੀ ਦੌੜ ਦੀ ਸਮਾਪਤੀ ਹੋ ਜਾਵੇਗੀ। ਉਸ ਤੋਂ ਉਪਰੰਤ ਸ਼ਸਤਰ ਵਿੱਦਿਆ ਦੇ ਜੌਹਰ ਦਿਖਾਏ ਜਾਣਗੇ।
ਵੀਰ ਰੂਪੋ ਵਾਲੀ ਨੇ ਘੋੜਾ ਭਜਾਇਆ ਤੇ।
ਗੁਰਵਿੰਦਰ ਸਿੰਘ ਨੇ ਦੋ ਘੋੜਿਆਂ ਤੇ ਦੌੜ ਛੱਡੀ ਜੀ। ਕਿੱਲੀ ਲੱਗ ਚੁੱਕੀ ਹੈ। ਦੇਖਦੇ ਆ ਕਿਹੜਾ ਸਿੰਘ ਕਿੱਲੀ ਪੁੱਟਦਾ। ਹਰ ਸਾਲ ਦੀ ਤਰ੍ਹਾਂ ਰੱਖੜ ਪੁੰਨਿਆਂ ਦੇ ਜੋੜ ਮੇਲੇ ਮਨਾਉਣ ਵਾਸਤੇ ਦਲ ਪੰਥ ਵੱਲੋਂ ਟੂਟੋ ਮਜਾਰੇ ਤੋਂ ਚਾਲਾ ਮਾਰ ਕੇ ਸ੍ਰੀ ਬਾਬਾ ਬਕਾਲ ਸਾਹਿਬ ਜੀ ਨੂੰ ਜਾਂਦੇ ਹੋਏ ਪਿੰਡ ਹਰਦੋ ਖਾਨਪੁਰ ਵਿਖੇ ਪੜਾਅ ਕਰਕੇ ਇਸ ਵਕਤ ਮਹੱਲੇ ਸਜਾਏ ਹਨ। ਮਹੱਲਿਆਂ ਦੇ ਅੰਦਰ ਘੋੜ ਦੌੜ ਕੀਤੀ ਜਾ ਰਹੀ ਹੈ। ਇਨਾਮੀ ਕਿੱਲੀ ਲੱਗੀ ਹੋਈ ਹੈ। ਦੇਖਦੇ ਹਾਂ ਕਿਹੜਾ ਸਿੰਘ ਇਨਾਮੀ ਕਿੱਲੀ ਪੁੱਟ ਕੇ ਲਿਜਾਂਦਾ ਹੈ। ਜਿਵੇਂ ਹੀ ਕਿੱਲੀ ਪੁੱਟੀ ਜਾਵੇਗੀ, ਘੋੜ ਦੌੜ ਦੀ ਉੱਥੇ ਹੀ ਸਮਾਪਤੀ ਹੋ ਜਾਣੀ ਹੈ। ਫਿਰ ਗੱਤਕੇ ਦੇ ਜੌਹਰ ਇਸੇ ਤਰ੍ਹਾਂ ਸਰਬੱਤ ਸੰਗਤਾਂ ਨੇ ਦੇਖਣੇ ਹਨ।
ਡੰਡਾ ਭੱਜ ਗਿਆ।